ਤੁਸੀਂ ਕੇਰਾਂ ਪਿੰਡਾਂ ਵੱਲ ਭੇਜੋ ਤਾਂ ਸਹੀ, ਤੁਹਾਨੂੰ ਦੱਸਾਂਗੇ ਅਸੀਂ ਚੀਜ਼ ਕੀ ਆ। ਅਸੀਂ ਤੁਹਾਡਾ ਬੜਾ ਜ਼ਬਰ ਸਹਿ ਸਰਕਾਰਾਂ ਨੇ ਪ੍ਰਸ਼ਾਸਨ ਚਲਾਉਣਾ ਹੁੰਦਾ, ਤੁਸੀਂ ਸਾਡੇ ਤੇ ਕਰ ਰਹੇ ਹੋ ਅਤਿਆਚਾਰ। ਮੇਰੀਆਂ ਮਾਵਾਂ ਬੈਠੀਆਂ ਨੇ, ਮੇਰੇ ਬਾਪੂ ਬੈਠੇ ਨੇ, ਜਿਨ੍ਹਾਂ ਦੀ ਸਾਨੂੰ ਘਰੇ ਲੋੜ ਹੈ। ਅਸੀਂ ਰੁਲਦੇ ਹਾਂ ਮੱਛਰਾਂ 'ਚ, ਤੁਸੀਂ ਬੈਠੋ ਏਸੀ ਵਾਲੇ ਕਮਰੇ 'ਚ, ਤੁਸੀਂ ਕਰੋ ਰਣਨੀਤੀ ਤੈਅ। ਕਿਸਾਨ ਨੂੰ ਬਦਨਾਮ ਕਰਿਆ ਜਾ ਰਿਹਾ, ਕਿਸਾਨ ਦਾ ਕੋਈ ਦੋਸ਼ ਨਹੀਂ। ਤੁਹਾਨੂੰ ਕੱਲੀ ਕੱਲੀ ਗੱਲ ਦਾ ਜਵਾਬ ਦੇਵਾਂਗੇ। ਕਿਸਾਨ ਜਾਗਰੂਕ ਹੋ ਚੁੱਕਿਆ ਹੈ, ਤੁਹਾਨੂੰ ਟੱਕਰ ਦੇਵਾਂਗੇ, ਐਮਐਸਪੀ ਵੀ ਲਵਾਂਗੇ। ਦੂਜੀ ਗੱਲ, ਤੁਹਾਡੀ ਖਾਦਾਂ ਦੀ, ਆਲੂਆਂ ਦੀ ਬਿਜਾਈ ਚੱਲ ਰਹੀ ਹੈ, ਤੁਸੀਂ ਹੁਣ ਤੱਕ ਡੀਏਪੀ ਦਾ ਇੰਤਜ਼ਾਮ ਨਹੀਂ ਕਰਕੇ ਦਿੱਤਾ। ਜੇ ਦਿੱਤਾ, ਨਕਲੀ ਦਿੱਤਾ। ਜਿਹੜੀ ਭਰਾਵੋ ਇਹ ਸਰਕਾਰ ਹੈ, ਇਹ ਕਾਰਪੋਰੇਟ ਘਰਾਣਿਆਂ ਨੂੰ ਲਾਭ ਪਹੁੰਚਾਉਣ ਤੇ ਤੁਲੀ ਹੋਈ ਹੈ। ਅਡਵਾਨੀ ਵਰਗੇ ਨੂੰ, ਅਡਵਾਨੀ ਹੋਣੀਆਂ ਦਾ ਕਰਜ਼ਾ ਮਾਫ ਕਰਿਆ ਜਾਂਦਾ ਹੈ, ਸਾਡੇ ਕਿਸਾਨ ਦਾ ਕਰਜ਼ਾ ਨਹੀਂ ਮਾਫ ਇਹ ਕਰਦੇ। ਕੋਈ ਗੱਲ ਨਹੀਂ ਭਰਾਵੋ, ਆਪਾਂ ਸੰਘਰਸ਼ ਕਰਦੇ ਆਏ ਆ, ਸੰਘਰਸ਼ ਆਪਾਂ ਕਰਾਂਗੇ। ਇਹ ਆਪਦੇ ਅਫਸਰਾਂ ਨੂੰ ਸਾਡੇ ਪਿੰਡਾਂ 'ਚ ਸੋਚ ਸਮਝ ਕੇ ਭੇਜਣ। ਜੇ ਅਸੀਂ ਝੋਨਾ ਵੱਢ ਕੇ ਜੋ ਉੱਚ ਅਧਿਕਾਰੀਆਂ ਦੀਆਂ ਟੀਮਾਂ ਲਾਈਆਂ ਗਈਆਂ ਨੇ, ਅਸੀਂ ਸੁਨੇਹਾ ਲਾਵਾਂਗੇ। ਜੇ ਦੋ ਚਾਰ ਦਿਨਾਂ ਦੇ ਵਿੱਚ ਪਰਾਲੀ ਦਾ ਪ੍ਰਬੰਧ ਨਾ ਕਰਿਆ, ਫਿਰ ਸਾਨੂੰ ਕਰਨਾ ਆਉਂਦਾ ਅਸੀਂ ਕਿਵੇਂ ਕਰਾਂਗੇ। ਭਰਾਵੋ, ਤੁਹਾਡੀ ਏਕੇ ਦੀ ਤਾਕਤ ਮੂਹਰੇ ਕੋਈ ਨਹੀਂ ਬੋਲ ਸਕਦਾ। ਜੇ ਇੱਕ ਹੈ, ਮੈਂ ਇਕੱਲਾ ਨਹੀਂ ਕੁਝ ਕਰ ਸਕਦਾ। ਪਿੰਡ ਦੇ ਵਿੱਚ ਕਮੇਟੀਆਂ ਬਣਾ ਲਓ, ਵੱਧ ਤੋਂ ਵੱਧ ਸੁਨੇਹੇ ਲਾ ਦਿਓ, ਜਿੱਥੇ ਫੈਸਲਾ ਹੁੰਦਾ ਇਕੱਠੇ ਹੋ ਕੇ ਚੱਲੋ, ਮੂਹਰੇ ਸਵਾਲ ਕਰੋ। ਇਹਨਾਂ ਨੂੰ ਆਪਾਂ ਆਪਣੇ ਤੋਂ ਇਹਨਾਂ ਨੂੰ ਡਰ ਹੋ ਚੱਲਿਆ। ਕੋਈ ਗੱਲ ਨਹੀਂ, ਜਿੱਤੇ ਆਪਾਂ ਪਹਿਲਾਂ ਵੀ ਆ, ਜਿੱਤਾਂਗੇ ਆਪਾਂ ਹੁਣ ਵੀ। ਆਪਾਂ ਨੂੰ ਜਿੰਨਾ ਮਰਜ਼ੀ ਟਾਈਮ ਸੰਘਰਸ਼ ਕਰਨਾ ਪੈ ਜੇ, ਇਹ ਆਪਾਂ ਨੂੰ ਦਿੱਲੀ ਕੂਚ ਕਰਨ ਤੋਂ ਰੋਕ ਨਹੀਂ ਸਕਦੇ। ਇੱਕ ਗੱਲ ਮੈਂ ਹੋਰ ਕਹਿਣੀ ਚਾਹਣਾ, ਜਿਹੜੀ ਐਮ ਆਰ ਪੀ ਹੁੰਦੀ ਹੈ ਚੀਜ਼ ਤੇ, ਇਹ ਦੁੱਗਣੀ ਤਿੱਗਣੀ ਲਾ ਕੇ ਭੇਜਦੇ ਨੇ, ਜਦ ਕਿ ਕੇਂਦਰ ਸਰਕਾਰ ਦੀ ਇਹ ਰਣਨੀਤੀ ਆ, ਜਿਹੜਾ ਐਮ ਆਰ ਪੀ ਕੰਪਨੀ ਵੱਧ ਪੇ ਕਰਦੀ ਆ ਉਹ ਤੋਂ ਟੈਕਸ ਲਵੇ। ਉਹਨਾਂ ਤੋਂ ਨਹੀਂ ਟੈਕਸ ਲੈਣਾ, ਆਪਣੇ ਕਿਸਾਨਾਂ ਤੋਂ ਲੈਣਾ। ਕਿਸਾਨ ਦੀ ਕੱਲੇ ਕੱਲੀ ਚੀਜ਼, ਜਿਹੜਾ ਜਵਾਕ ਨੂੰ ਸੂਝਵਾਨ ਹੁੰਦਾ ਉਹ ਤੋਂ ਲੈ ਕੇ ਬਜ਼ੁਰਗ ਤੱਕ ਪਤਾ ਹੁੰਦਾ ਵੀ ਇਹਦੀ ਫਸਲ ਦਾ ਆਹ ਭਾਅ ਹੈ। ਇਹਨਾਂ ਦਾ ਆਪਾਂ ਨੂੰ ਪਤਾ ਹੈ ਵੀ ਇਹ ਕੀ ਭਾਅ ਵੇਚਦੇ ਨੇ। ਇਹ ਲੁੱਟਣ ਤੇ ਤੁਲੇ ਹੋਏ ਨੇ। ਭਰਾਵੋ, ਕਿਸਾਨ ਜਾਗਰਤ ਹੋ ਗਿਆ, ਡੰਡੇ 'ਚ ਝੰਡਾ ਪਾ ਲਓ, ਦੇਖਾਂਗੇ ਕੀ ਬਣਦਾ। ਕੇਰੇ ਹੀ ਜੰਮਣਾ, ਕੇਰੇ ਹੀ ਮਰਨਾ। ਗੁਰੂ ਗੋਬਿੰਦ ਸਿੰਘ ਦੇ ਵਾਰਸਾਂ, ਇਹਨਾਂ ਨੂੰ ਬੰਦੇ ਬਣਾ ਦਿਆਂਗੇ, ਪਰਵਾਹ ਨਾ ਕਰੋ, ਸਾਥ ਦੇ ਦਿਓ ਕੇਰਾਂ। ਕੋਈ ਗੱਲ ਨਹੀਂ, ਤੁਹਾਡੇ ਸਾਥ ਦੀ ਲੋੜ ਹੈ। ਇੰਨੀ ਗੱਲ ਕਹਿੰਦਾ ਹੋਇਆ ਸਾਰਿਆਂ ਤੋਂ ਖਿਮਾ ਚਾਹਣਾ।